ਹਾਂਜੀ, ਇੱਥੇ ਰਾਤ ਸਾਢੇ ਅੱਠ ਵਜੇ ਦਾ ਟਾਈਮ ਹੈ, ਡਿਊਟੀ ਤੋਂ ਆਏ ਤੇ ਮੇਰਾ ਨਾ Gol gappe ਖਾਣ ਦਾ ਬਹੁਤ ਮਨ ਸੀਗਾ ਤੇ ਆਉਂਦਿਆਂ ਹੀ ਇਹ ਸੱਤ ਛੱਪਨ ਤੇ ਘਰੇ ਪਹੁੰਚੇ ਤੇ ਅਸੀਂ ਉਦੋਂ ਹੀ ਬਸ ਪਾਣੀ ਪੀ ਕੇ ਤੇ ਚਲੇ ਗਏ। ਤੇ ਰਸਤੇ 'ਚ ਸਾਡੀ ਮੋਟਰਸਾਈਕਲ ਖਰਾਬ ਹੋ ਗਈ ਸੀ, ਮੈਂ ਉਦੋਂ ਹੀ ਵੀਡੀਓ ਬਣਾਉਣੀ ਸ਼ੁਰੂ ਕੀਤੀ। ਤੇ ਇਹਨਾਂ ਨੇ ਆ ਗੱਡੀ 'ਚ ਇਹਨਾਂ ਦਾ ਫਰੈਂਡ ਹੀ ਆਇਆ ਸੀ, ਉਹਨੂੰ ਕਾਲ ਕੀਤੀ ਤੇ ਉਹ ਵਿਚਾਰਾ ਉੱਥੇ ਹੀ ਆਣ ਕੇ ਦੇਖ ਗਿਆ, ਠੀਕ ਕਰ ਗਿਆ, ਕੋਈ ਫਿਊਜ਼ ਵਗੈਰਾ ਉੱਡ ਗਿਆ ਸੀ। ਉਸ ਤੋਂ ਬਾਅਦ ਦੇਖੋ, ਰਾਤ ਦਾ ਟਾਈਮ ਹੈ ਨਾ, ਮਾਰਕੀਟ ਸਾਰੀ ਹੀ ਬੰਦ ਹੋ ਗਈ ਹੈ, ਕੋਈ ਕੋਈ ਦੁਕਾਨ ਖੁੱਲੀ ਹੋਈ ਹੈ, ਨਹੀਂ ਤਾਂ ਓਵਰਆਲ ਪੂਰੀ ਮਾਰਕੀਟ ਬੰਦ ਆ। ਆ ਦੇਖ ਸਕਦੇ ਹੋ ਤੁਸੀਂ ਕਿਵੇਂ ਹਨੇਰਾ ਹੋਇਆ ਪਿਆ ਆ। ਕਈਆਂ ਦੇ ਤੇ ਸ਼ੋਪਸ ਦੇ ਅੱਗੇ ਨਾ ਲਾਈਟਾਂ ਵੀ ਨਹੀਂ ਲੱਗੀਆਂ, ਨਹੀਂ ਤੇ ਜਿਵੇਂ ਆ ਵਿੱਚ ਲੱਗੀਆਂ ਹੋਈਆਂ ਆ, ਹੋਣੀਆਂ ਚਾਹੀਦੀਆਂ ਆ। ਤੇ ਬਸ ਆ ਸਾਡੇ ਨਾ ਆਪਣੇ ਕੁਆਟਰ ਵਾਲੀ ਗਲੀ 'ਚ ਅਸੀਂ ਮੁੜ ਗਏ ਆ। ਇੱਥੇ ਪਹਿਲਾਂ ਦੋ ਮਿੰਟ ਕੁਆਟਰ 'ਚ ਜਾਵਾਂਗੇ, ਇੱਕ ਵਾਰੀ ਝਾਤੀ ਮਾਰ ਕੇ ਆਵਾਂਗੇ। ਤੇ ਕੁਆਟਰ ਤੋਂ ਬਾਅਦ ਆ ਗਏ ਸੀ ਅਸੀਂ Gol gappe ਖਾਣਾ। ਗੁਰਦੁਆਰਾ ਚਰਨ ਕਮਲ ਸਾਹਿਬ ਦੇ ਦਰਸ਼ਨ ਕਰ ਲਓ। ਤੇ ਇਹਦੇ ਕੋਲ ਵੀ ਸਾਰਾ ਸਮਾਨ ਖਤਮ ਹੋ ਗਿਆ ਸੀਗਾ, Gol gappe ਵਾਲੇ ਕੋਲ ਵੀ, ਬਟ ਜਿੰਨਾ ਵੀ ਥੋੜਾ ਬਹੁਤਾ ਬਚਿਆ ਕੁਛ ਵੀ, ਫਿਰ ਅਸੀਂ ਦਹੀਂ ਵਾਲੇ Gol gappe ਬਣਾਏ ਬਣਵਾਏ ਤੇ ਉਹ ਖਾਦੇ। ਤੇ ਇੱਧਰ ਨਹਿਰ ਦਿਖਾਉਂਦੀ ਪਈ ਆ ਕਿ ਕਿੰਨਾ ਵਧੀਆ ਪਾਣੀ ਸਾਫ਼ ਤੇ ਠੰਡਾ ਲੱਗਦਾ ਪਿਆ ਆ। ਇਹ ਬਣ ਗਏ ਸਾਡੇ Gol gappe. ਅੱਜ ਭੱਲੇ ਖਤਮ ਆ, ਹੁਣ ਆਏ ਆ ਤੇ Gol gappe ਖਾ ਕੇ ਜਾਵਾਂਗੇ। ਠੀਕ ਹੈ, ਆ ਲਓ ਫੜੋ।
ਚਮਚ ਗੁੜ ਨਹੀਂ?
ਨਾ ਨਾ, ਬਸ ਬਹੁਤ ਆ। ਬਿਲਕੁਲ ਸਮਾਪਤੀ ਹੋ ਚੁੱਕੀ ਅੱਜ ਤਾਂ। ਅਸੀਂ ਜ਼ਿਆਦਾ ਲੇਟ ਆਏ ਕਿ ਅੱਜ ਹੋਰ ਜਲਦੀ ਗਏ ਆ? ਲੇਟ ਆਏ ਅਸੀਂ। ਹਾਂਜੀ, ਇੱਥੇ Gol gappe ਖਾ ਕੇ ਅਸੀਂ ਨਹਿਰੋਂ ਨਹਿਰ ਨਿਕਲਦੇ ਪਏ ਸੀ। ਆ ਦੋਨੋਂ ਸਾਈਡ ਤੋਂ ਦਿਖਾਉਂਦੀ ਪਈ ਆ, ਵਿੱਚ ਪੁਲ ਆ। ਤੇ ਆ ਬਸ ਆਪਾਂ ਘਰ ਨੂੰ ਆ ਗਏ। ਬਾਏ ਬਾਏ ਜੀ।